civilsociety moga ਵੱਲੋਂ ਮੋਗਾ ਸ਼ਹਿਰ ਦੇ ਮਸਲੇ ਪ੍ਰੋਗਰਾਮ ਦੇ ਤਹਿਤ ਉਠਾਏ ਗਏ ਮੁੱਦਿਆਂ ਦੇ ਵਿੱਚੋਂ ਦੋ ਬੜੇ ਹੀ ਅਹਿਮ ਮੁੱਦੇ, ਜਿਨ੍ਹਾਂ ਦੇ ਵਿੱਚ ਪਹਿਲਾ ਮੁੱਦਾ ਸੀਗਾ ਕਿ ਮੋਗਾ ਮੇਅਰ ਦੀ ਚੋਣ ਦੇ ਸਬੰਧ ਦੇ ਵਿੱਚ, ਜੋ ਕਿ ਬੜੇ ਹੀ ਵਧੀਆ ਤਰੀਕੇ ਦੇ ਨਾਲ ਹੱਲ ਹੋਇਆ ਹੈ ਔਰ civilsociety moga ਵੱਲੋਂ ਉਹਦੀ ਆਵਾਜ਼ ਬੁਲੰਦ ਕੀਤੀ ਗਈ ਸੀ, ਜਿਸ ਨੂੰ ਲੈ ਕੇ ਕੁਝ ਕੌਂਸਲਰ ਹੈ ਜਿਹੜੇ ਉਹ ਹਾਈ ਕੋਰਟ ਦੇ ਵਿੱਚ ਗਏ ਔਰ ਉਸ ਤੋਂ ਬਾਅਦ ਮੇਅਰ ਦੀ ਪਰਮਾਨੈਂਟ ਚੋਣ ਹੈ ਜਿਹੜੀ ਉਹ ਹੋਈ। ਤੇ ਉਹਦੇ ਨਾਲ ਨਾਲ ਹੀ ਇੱਕ ਵਾਰਡਬੰਦੀ ਦਾ ਮੁੱਦਾ ਜਿਹੜਾ civilsociety moga ਵੱਲੋਂ ਉਠਾਇਆ ਗਿਆ ਸੀਗਾ ਔਰ ਉਸ ਮੁੱਦੇ ਤੇ ਪਿਛਲੇ ਦਿਨੀ ਮਾਨਯੋਗ ਹਾਈ ਕੋਰਟ ਵੱਲੋਂ ਪੂਰੇ ਪੰਜਾਬ ਦੇ ਵਿੱਚ ਸਟੇ ਆਰਡਰ ਲਾਗੂ ਕਰ ਦਿੱਤੇ ਗਏ ਹੈ, ਯਥਾ ਸਥਿਤੀ ਬਣਾ ਦਿੱਤੀ ਗਈ ਹੈ ਔਰ ਨਾਲ ਦੀ ਨਾਲ ਜਿਹੜਾ ਮਿਊਨਿਸਪਲ ਕਾਰਪੋਰੇਸ਼ਨ ਚੋਣਾਂ ਦਾ ਜਿਹੜਾ ਅਮਲ ਹੈ ਉਹਨੂੰ ਵੀ ਰੋਕ ਦਿੱਤਾ ਹੈ। ਸੋ ਮਿਊਨਿਸਪਲ ਕਾਰਪੋਰੇਸ਼ਨ ਮੋਗਾ ਦੇ ਸਬੰਧ ਦੇ ਵਿੱਚ civilsociety moga ਵੱਲੋਂ ਮੋਗਾ ਸ਼ਹਿਰ ਦੇ ਮਸਲੇ ਪ੍ਰੋਗਰਾਮ ਦੇ ਤਹਿਤ ਜਿੱਥੇ ਅਨੇਕਾਂ ਮਸਲੇ ਜਿਹੜੇ ਉਹਨਾਂ ਦੀ ਐਨਲਿਸਟਮੈਂਟ ਕੀਤੀ ਗਈ ਹੈ ਔਰ ਉਹਨਾਂ ਮਸਲਿਆਂ ਤੇ ਕੰਮ ਕੀਤਾ ਜਾ ਰਿਹਾ ਹੈ। ਸੋ ਅੱਜ ਇਸੇ ਨਾਲ ਹੀ ਸੰਬੰਧਿਤ ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ ਜੋ ਮੇਅਰ ਦੀ ਚੋਣ ਹੋਈ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੀ ਸੰਭਾਵਨਾਵਾਂ ਹੋ ਸਕਦੀਆਂ ਜਾਂ ਕਿੰਨਾ ਤਰੀਕਿਆਂ ਦੇ ਨਾਲ ਮੋਗਾ ਸ਼ਹਿਰ ਦਾ ਵਿਕਾਸ ਹੈ ਜਿਹੜਾ ਉਹ ਸੰਭਵ ਹੋ ਸਕਦਾ ਹੈ। ਸੋ ਇਹਦੇ ਸੰਬੰਧ ਦੇ ਵਿੱਚ ਗੱਲਬਾਤ ਕਰਨ ਲਈ ਅੱਜ ਫੇਰ ਸਾਡੇ ਨਾਲ ਜੁੜੇ ਨੇ ਸ਼੍ਰੀ ਅਜੇ ਗੋਰਾ ਸੂਦ ਜੀ, ਜੋ ਕਿ ਇੱਕ ਸਮਾਜ ਸੇਵੀ ਨੇ ਤੇ ਸੋਸ਼ਲਿਸਟ ਆਗੂ ਨੇ। ਅੱਜ ਫੇਰ GDB News ਦੇ ਨਾਲ ਗੱਲਬਾਤ ਕਰਨ ਲਈ ਸਾਡੇ ਕੋਲ ਪਹੁੰਚੇ ਆ। ਅਸੀਂ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ। ਨਮਸਕਾਰ ਜੀ ਸੂਦ ਸਾਹਿਬ।
ਨਮਸਕਾਰ ਜੀ, ਨਮਸਕਾਰ।
ਸੂਦ ਸਾਹਿਬ, ਕੀ ਤੁਸੀਂ ਵੇਖਦੇ ਹੋ ਕਿ ਜਿਹੜੀ ਹੁਣ ਸਥਿਤੀ ਬਣੀ ਹੋਈ ਹੈ, ਮੇਅਰ ਦੀ ਚੋਣ ਵੀ ਹੋ ਗਈ ਹੈ, ਮੋਗਾ ਸ਼ਹਿਰ ਦਾ ਵਿਕਾਸ ਹੈ ਜਿਹੜਾ ਉਹ ਕਿਵੇਂ ਸੰਭਵ ਹੋ ਸਕਦਾ ਹੈ?
ਪਹਿਲਾਂ ਤਾਂ ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦਾ ਸਿਵਲ ਸੁਸਾਇਟੀ ਦੇ ਮਾਧਿਅਮ ਤੇ ਲੋਕਾਂ ਨੂੰ ਕਿ ਬਈ ਅਸੀਂ ਸਿਵਲ ਸੁਸਾਇਟੀ ਦਾ ਮਾਣਾ ਹੀ ਪ੍ਰੇਰਨਾ ਦੇਣਾ ਹੈ, ਲੋਕਾਂ ਨੂੰ ਆਹਵਾਨ ਕਰਨਾ ਹੈ, ਜਾਗਰੂਕ ਕਰਨਾ, ਨਾ ਕਿ ਕੋਈ ਸਿਵਲ ਸੁਸਾਇਟੀ ਦਾ ਪਰਸਨਲ ਮੋਟਿਵ ਹੈ।
ਜਾਗਰੂਕ ਕਰਨਾ ਹੈ, ਬਿਲਕੁਲ।
ਕੋਈ ਸਿਆਸੀ ਮੋਟਿਵ ਨਹੀਂ, ਕੋਈ ਸਿਆਸੀ ਮੋਟਿਵ ਨਹੀਂ। ਔਰ ਮੈਂ ਜਿੰਨੀ ਵੀ ਇੰਟਰਵਿਊ ਦੇ ਰਿਹਾ, ਇਹ ਸਿਵਲ ਸੁਸਾਇਟੀ ਦੇ ਪਲੇਟਫਾਰਮ ਤੋਂ ਹੀ ਦੇ ਰਿਹਾ, ਕਿਉਂਕਿ ਮੈਨੂੰ civilsociety ਬੜਾ ਮੈਨੂੰ ਮਾਣ ਬਖਸ਼ਿਆ ਹੈ ਕਿ ਐਡਵਾਈਜ਼ਰੀ ਕਮੇਟੀ ਦਾ ਮੈਂਬਰ ਬਣਾਇਆ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਇਸ ਕਰਕੇ ਮੈਂ ਕਰਨਾ ਚਾਹੁੰਦਾ। ਮੈਂ ਇੱਕ ਤੁਹਾਨੂੰ ਘਟਨਾ ਦੱਸਦਾ, ਜਿਹੜੀਆਂ ਕਿ ਇਹਨਾਂ ਕਾਉਂਸਲਰਸ ਨੂੰ ਐਕਟ ਬਾਰੇ ਹੀ ਨਹੀਂ ਪਤਾ।
ਹਾਂਜੀ, ਅੱਛਾ ਜੀ।
2/8/21 ਦੀ ਇੱਕ ਮੀਟਿੰਗ ਹੈ।
ਅੱਛਾ ਜੀ।
ਇਸੇ ਟਰਮ ਦੇ ਕਾਉਂਸਲਰਾਂ ਦੀ
ਜਿਹੜੇ ਹੁਣ ਚੱਲ ਰਹੇ ਆ।
ਚੱਲ ਰਹੇ ਆ।
ਓਕੇ।
46 ਮੈਂਬਰ ਇਹ ਹਾਜ਼ਰ ਸੀਗੇ।
ਠੀਕ ਹੈ ਜੀ।
ਆਹ ਰਿਕਾਰਡ ਆ ਉਹਦਾ।
ਓਕੇ। ਠੀਕ ਹੈ।
46 ਮੈਂਬਰ ਹਾਜ਼ਰ ਸੀ। ਨੀਤਿਕਾ ਭੱਲਾ ਦੀ ਪ੍ਰਧਾਨਗੀ 'ਚ ਮੀਟਿੰਗ ਹੋਈ।
ਅੱਛਾ ਜੀ।
ਜਿਹੜੇ ਅੱਜ ਕੱਲ੍ਹ ਮੇਅਰ ਬਣੇ ਆ, ਇਹ ਉਦੋਂ ਸੀਨੀਅਰ ਡਿਪਟੀ ਮੇਅਰ ਸੀ
ਹੂੰ ਹੂੰ। ਠੀਕ ਹੈ ਜੀ। ਪ੍ਰਵੀਨ ਕੁਮਾਰ ਸ਼ਰਮਾ ਜੀ।
ਸ਼ਰਮਾ ਜੀ।
ਠੀਕ ਹੈ ਜੀ।
ਇਹਨਾਂ ਵੇਲੇ ਇੱਕ ਮਤਾ ਪਾਇਆ ਗਿਆ, ਤਜਵੀਜ਼ ਨੰਬਰ 12 ਹੈ।
ਅੱਛਾ ਜੀ।
ਉਹਦੇ 'ਚ ਲਿਖਿਆ ਹੈ, ਦਫ਼ਤਰ ਦੀ ਰਿਪੋਰਟ ਹੈ ਕਿ ਨਗਰ ਨਿਗਮ ਮੋਗਾ ਦੇ ਨਵੇਂ ਹਾਊਸ ਦਾ ਗਠਨ ਮਿਤੀ 13/5/21 ਤੋਂ ਹੋ ਚੁੱਕਾ ਹੈ ਅਤੇ ਪੰਜਾਬ ਮਿਊਨਿਸਪਲ ਕਾਰਪੋਰੇਸ਼ਨ ਐਕਟ 1976 ਦੀ ਧਾਰਾ 42(2), 3, 4 ਅਧੀਨ ਕਮੇਟੀਆਂ ਦਾ ਗਠਨ ਕੀਤਾ ਜਾਣਾ ਚਾਹੀਦਾ ਹੈ। ਐਕਟ ਦੀਆਂ ਧਾਰਾਵਾਂ ਦਾ ਵੇਰਵਾ ਹੇਠ ਅਨੁਸਾਰ ਹੈ, ਜੋ ਨਗਰ ਨਿਗਮ ਦੇ ਹਾਊਸ ਦੀ ਜਾਣਕਾਰੀ ਹਿੱਤ ਪੇਸ਼ ਹੈ।
ਸੈਕਸ਼ਨ 42 ਦਾ 2, 3, 4, ਉਹਨਾਂ ਨੇ ਜਾਣੀ ਤਿੰਨਾਂ ਦਾ
ਤਿੰਨਾਂ ਦਾ ਅਲੱਗ ਐਲੈਬੋਰੇਟ ਕੀਤਾ ਔਰ ਐਕਟ ਦੇ ਵਿੱਚ ਵੀ ਹੈ।
ਅੱਛਾ ਜੀ, ਇਹ ਐਕਟ ਦੇ ਵਿੱਚ ਇਹ
ਵਿੱਚ ਵੀ ਹੈਗਾ ਔਰ ਇਹਦੇ ਵਿੱਚ ਐਲੈਬੋਰੇਟ ਵੀ ਹੈ।
ਇਹ ਕੀ ਹੈ ਜੀ, ਸਬ ਕਮੇਟੀ ਕੀ ਹੈ?
ਇਹ ਬੜੀ ਸਬ ਕਮੇਟੀ ਇੱਕ ਬੜੀ ਵੱਡੀ ਚੀਜ਼ ਹੈ। ਇੱਕ ਤਰੀਕੇ ਦੀ ਇਹ ਜਿਹੜੀ ਕਾਰਪੋਰੇਸ਼ਨ ਹੁੰਦੀ ਹੈ, ਮਿੰਨੀ ਸਰਕਾਰ ਹੁੰਦੀ ਹੈ। ਕੋਈ ਜ਼ਰੂਰੀ ਨਹੀਂਗਾ ਕਿ ਕਾਰਪੋਰੇਸ਼ਨ ਦਾ ਮੈਂਬਰ ਹੋਣਾ ਜ਼ਰੂਰੀ ਹੈ।
ਬਿਲਕੁਲ।
ਉਹਦੇ ਸੈਕਸ਼ਨ 42 ਚ ਲਿਖਿਆ ਹੈ ਕਿ ਤਿੰਨ ਮੈਂਬਰ ਇਹ ਪ੍ਰਾਈਵੇਟ ਕੋਆਪਟ ਕਰ ਸਕਦੇ ਆ ਸ਼ਹਿਰ ਚੋਂ।
ਕਿਸ ਮਕਸਦ ਲਈ?
ਡਿਵੈਲਪਮੈਂਟ ਦੇ ਪਰਪਸ ਨਾਲ। ਓਕੇ। ਔਰ ਉਹ ਸਪੈਸੀਫਿਕਲੀ ਉਹਨਾਂ ਕੋਲੇ ਕੁਆਲੀਫਿਕੇਸ਼ਨ ਹੋਣੀ ਚਾਹੀਦੀ ਹੈ। ਉਹਦੇ 'ਚ ਲਿਖਿਆ ਹੈ, "An ad hoc committee may, with the sanction of the corporation, co-opt more than three persons who are not members of the corporation."
ਉਹ ਮਿਊਨਿਸਪਲ ਕਾਰਪੋਰੇਸ਼ਨ ਦੇ ਮੈਂਬਰ ਵੀ ਨਹੀਂ ਹੋਣੇ ਚਾਹੀਦੇ।
ਨਹੀਂ, ਨਾ ਵੀ ਹੋਣ ਭਾਵੇਂ, but who in the opinion of the corporation possesses special qualification for serving on such committee.
Okay, ਯਾਨੀ ਬਾਹਰੋਂ ਤਿੰਨ ਬੰਦੇ ਲਏ ਜਾ ਸਕਦੇ।
ਲਏ ਜਾ ਸਕਦੇ। ਔਰ ਸੈਕਸ਼ਨ 42(3) ਚ ਲਿਖਦਾ ਹੈ, "Corporation shall constitute a water supply and sewerage disposal committee."
ਠੀਕ ਹੈ ਜੀ।
Water supply Sewerage disposal.
and sewerage. ਠੀਕ ਹੈ ਜੀ।
ਦੂਜੀ ਬਣਾ ਸਕਦੀ ਹੈ ਬਿਲਡਿੰਗ ਐਂਡ ਰੋਡਸ ਕਮੇਟੀ।
ਅੱਛਾ ਜੀ।
A house tax assessment committee.
ਠੀਕ ਹੈ ਜੀ।
And such other committees as may be prescribed, consisting of such member of councillors and the exercise of power discharge of such function as may be prescribed. 42(4) ਦੇ ਵਿੱਚ ਤਾਂ ਇੱਕ ਹੋਰ ਗੱਲ ਹੈ। 42(4) ਦੇ ਵਿੱਚ ਤਾਂ ਇੱਕ ਇਹਨਾਂ ਨੇ ਕਮੇਟੀ ਬਣਾਉਣੀ ਹੁੰਦੀ ਹੈ ਪੰਜ ਮੈਂਬਰਾਂ ਦੀ।
ਅੱਛਾ ਜੀ।
ਉਹ ਇਹ ਬਣਾਈ ਬੈਠੇ ਆ।
ਫਾਈਨਾਂਸ ਕਮੇਟੀ ਜਿਹਨੂੰ।
ਫਾਈਨਾਂਸ ਕਮੇਟੀ ਜਿਹਨੂੰ। ਓਕੇ। ਉਹ ਤਾਂ ਇਹ ਬਣਾਈ ਬੈਠੇ ਆ। ਓਕੇ। ਲੇਕਿਨ ਇਹ ਕਮੇਟੀਆਂ ਬਣਾਉਣ ਲਈ ਉਸ ਵੇਲੇ ਦੇ ਵਿਧਾਨ ਸਭਾ ਦੇ ਮੈਂਬਰ ਸਾਹਿਬ ਨੂੰ ਤਾਂ ਉਦੋਂ ਥੋੜ੍ਹੀ ਜਿਹੀ ਸਮਝ ਆਈ ਸੀ ਤੇ ਕਰ ਲਿਆ। ਬਾਅਦ ਚ ਇਹਨਾਂ ਨੇ ਕਿਹਾ ਵੀ ਵੇਖ ਕੀ ਉਦੋਂ ਹਰਜੋਤ ਕਮਲ ਐਮਐਲਏ ਸੀ।
ਉਦੋਂ ਹਰਜੋਤ ਕਮਲ ਜੀ ਐਮਐਲਏ? ਠੀਕ ਹੈ ਜੀ।
ਇਹ ਪੈ ਗਿਆ ਮਤਾ। ਔਰ ਇਸ ਮਤੇ ਦੇ ਵਿੱਚ ਜਿਹੜੀ ਖਾਸ ਤੌਰ ਤੇ ਇੱਕ ਗੱਲ ਹੋਰ ਬੜੀ ਕਲੀਅਰ ਹੈ, ਡਿਪਟੀ ਮੇਅਰ ਸ਼੍ਰੀ ਅਸ਼ੋਕ ਧਮੀਜਾ ਵੱਲੋਂ ਵੱਖ-ਵੱਖ ਕਮੇਟੀ ਵਿੱਚ ਕੌਂਸਲਰਾਂ ਨੂੰ ਨਾਮਜ਼ਦ ਕਰਨ ਲਈ ਅਧਿਕਾਰ ਮੇਅਰ ਸਾਹਿਬ ਨੂੰ ਦਿੱਤੇ ਜਾਣ ਦਾ ਸੁਝਾਅ ਦਿੱਤਾ, ਜਿਸ ਨੂੰ ਸਰਬਸੰਮਤੀ ਨਾਲ ਮੰਨ ਲਿਆ ਗਿਆ।
ਇਸੇ ਮਤੇ ਦੇ ਸਬੰਧ 'ਚ ਫੈਸਲਾ ਹੈ।
ਇਹ ਫੈਸਲੇ ਹੈ ਹੋਏ ਹੋਏ। ਔਰ ਅੱਜ ਤਾਈਂ ਇਹ ਲਾਗੂ ਨਹੀਂ ਹੋਏ, ਕਿਉਂਕਿ ਲੁੱਟ ਖਸੁੱਟ ਹੋਣੀ ਸੀ।
ਜੇ ਪਾਸਿਓਂ ਮੈਂਬਰ ਲੈ ਲਏ ਤਾਂ ਫਿਰ ਉਹ ਕਿਵੇਂ ਚੱਲੂਗਾ?
ਕਿਉਂਕਿ ਟੈਕਨੀਕਲ ਮੈਂਬਰ ਜਦੋਂ ਆਉਣਗੇ ਤਾਂ ਉਹ ਟੈਕਨੀਕਲਟੀ ਆਊਗੀ।
ਬਿਲਕੁਲ। ਨਾਲੇ ਜਿਹੜੇ ਪਾਸਿਓਂ ਆਉਣਗੇ ਬੰਦੇ, ਉਹ ਖਾਣ ਨਹੀਂ ਦੇਣਗੇ।
ਖਾਣ ਦੇਣਗੇ।
ਜਾਂ ਹਿੱਸਾ
ਔਰ ਇਹਦੇ ਵਿੱਚ, ਉਹਦੇ 'ਚ ਇੱਕ ਗੱਲ ਹੋਰ ਖਾਸ ਲਿਖੀ ਹੈ ਕਿ ਜਿਹੜਾ ਐਕਸ ਆਫੀਸ਼ੀਓ ਚੇਅਰਮੈਨ ਹੁੰਦਾ ਮੇਅਰ, ਇਸ ਕਮੇਟੀ ਦਾ ਚੇਅਰਮੈਨ ਤੇ ਵਾਈਸ ਚੇਅਰਮੈਨ ਅਲੱਗ ਬਣਾਉਣਾ ਹੈ।
ਅੱਛਾ ਜੀ। ਅੱਛਾ ਜੀ।
ਇਹ this is the part of the act.
Okay, ਠੀਕ ਹੈ।
ਅੱਜ ਅਗਰ ਸਮਝਦਾਰੀ ਚ ਹੋਵੇ ਤਾਂ ਇਹ ਪ੍ਰੈਜ਼ੈਂਟ ਮੇਅਰ ਸਾਹਿਬ ਨੂੰ ਇਹ ਸਬ ਕਮੇਟੀਆਂ ਲਾਗੂ ਕਰਕੇ ਤਿੰਨ ਬੰਦੇ ਲਿਆਉਣ ਸ਼ਹਿਰ ਦੇ ਅਕਲਮੰਦ ਆਦਮੀ।
ਠੀਕ ਹੈ, ਯਾਨੀ ਤੁਹਾਡਾ ਸੁਝਾਅ ਹੈ, ਇੱਕ ਤਰ੍ਹਾਂ ਨਾਲ ਸੁਝਾਅ ਵੀ ਵੈਸੇ ਕਾਨੂੰਨਨ ਵੀ ਜਾਇਜ਼ ਹੈ ਇਹ, ਕਿ ਵੀ ਜਿਹੜਾ ਇਹਨਾਂ ਤਿੰਨਾਂ ਕਮੇਟੀਆਂ ਦੇ ਵਿੱਚ ਤਿੰਨ ਮੈਂਬਰ ਬਾਹਰੋਂ ਲੈ ਕੇ ਉਹਨਾਂ ਦਾ ਕੰਮ ਪਾਰਦਰਸ਼ੀ ਢੰਗ ਨਾਲ ਚਲਾਏ।
ਪਾਰਦਰਸ਼ੀ ਕਰਕੇ 3 ਮਹੀਨੇ ਦੇ ਵਿੱਚ ਜਿਹੜਾ 12-13 ਕਰੋੜ ਰੁਪਈਆ ਬਚੇ ਪਿਆ ਹੈ, ਉਹ ਢੰਗ ਨਾਲ ਲੱਗ ਜੇ, ਸ਼ਹਿਰ ਬਚ ਜੂਗਾ। ਇਹ ਤਾਂ ਵਿਧਾਨ ਸਭਾ ਇਹ ਤਾਂ ਇਹ ਕਿਉਂ ਮੰਨਣਗੇ?
ਪਰ ਇਹ ਤੁਹਾਡੀ ਗੱਲ ਕਿਉਂ ਮੰਨਣਗੇ ਸੂਦ ਸਾਹਿਬ?
ਕਿਉਂਕਿ ਇਹਨਾਂ ਨੇ ਇਹ ਤਾਂ ਐਮਐਲਏ ਦੇ, they are basically the slaves of the MLAs.
ਉਹ ਤਾਂ ਨਹੀਂ ਮੰਨਣਗੇ ਤੁਹਾਡੀ ਗੱਲ।
ਉਹਨਾਂ ਨੂੰ ਸਮਝ ਹੀ ਨਹੀਂ ਆਉਂਦੀ, ਇਹਨਾਂ ਨੂੰ ਪਤਾ ਹੀ ਨਹੀਂ ਐਕਟ ਕੀ ਹੈ।
ਯਾਨੀ ਤੇ ਤੁਹਾਡਾ ਗਿਲਾ ਹੈ ਵੀ ਮਿਊਨਿਸਪਲ ਕਾਰਪੋਰੇਸ਼ਨ ਦੇ ਜਿਹੜੇ ਮੈਂਬਰ ਹੈਗੇ ਆ, ਕਾਉਂਸਲਰ ਹੈਗੇ ਆ, ਉਹਨਾਂ ਨੂੰ ਐਕਟ ਬਾਰੇ ਜਾਣਕਾਰੀ ਨਹੀਂ। ਜੇਕਰ ਹੁੰਦੀ ਤਾਂ ਹੁਣ ਤੱਕ ਇਹ ਕਮੇਟੀਆਂ ਬਣ ਜਾਣੀਆਂ।
ਇਹ ਕਮੇਟੀਆਂ ਬਣੀਆਂ ਹੁੰਦੀਆਂ, ਸ਼ਹਿਰ ਦੀ ਇੰਨੀ ਡਿਵੈਲਪਮੈਂਟ ਹੋ ਜਾਂਦੀ, ਸੋਚ ਹੀ ਨਹੀਂ ਸਕਦੇ ਸੀ। ਔਰ ਇਹ ਇਕੱਲੇ ਇੱਥੇ ਨਹੀਂ, ਪੰਜਾਬ 'ਚ ਹੀ ਹੈ ਸਾਰੇ ਹਾਲ ਇਹ। ਕਿਉਂਕਿ ਲੁੱਟ ਖਸੁੱਟ ਹੈ ਇਹ। ਇਸ ਮੁੱਦੇ ਤੇ ਅਗਰ ਅਗਲਾ ਅਗਲਾ ਇਲੈਕਸ਼ਨ ਹੋਣਾ ਹੈ, ਚੁਣਾਵ ਹੋਣਾ ਹੈ, ਲੋਕਾਂ ਨੂੰ ਇਸ ਐਕਟ ਦੀ ਜਾਣਕਾਰੀ ਰੱਖਣੀ ਚਾਹੀਦੀ ਹੈ।
ਬਿਲਕੁਲ, ਇਹ ਤਾਂ ਮੈਂ ਵੀ ਇੰਟਰਸਟਿਡ ਹਾਂ ਇਸ ਗੱਲ ਦੇ ਵਿੱਚ।
ਔਰ civilsociety ਇਸ ਗੱਲ ਦਾ civilsociety ਇਸ ਗੱਲ ਦਾ ਕੈਂਪ ਲਾਉਣ ਨੂੰ ਵੀ ਤਿਆਰ ਹੈ।
ਮੇਰਾ ਇਰਾਦਾ ਪੂਰੀ ਬੁੱਕ ਪੜ੍ਹੀ ਜਾਵੇ। ਅਗਲੇ ਮੁੱਦੇ ਤੇ ਆਈਏ ਸੂਦ ਸਾਹਿਬ, ਹੁਣ ਆਪਾਂ ਡੀਲਿਮਿਟੇਸ਼ਨ ਤੇ ਗੱਲ ਕਰੀਏ, ਕਿੱਥੋਂ ਤੱਕ ਪਹੁੰਚਿਆ ਮਸਲਾ ਹੁਣ ਤੱਕ?
ਹਾਂਜੀ, ਡੀਲਿਮਿਟੇਸ਼ਨ ਤੇ ਇਹ ਮਾਮਲਾ ਹਾਈ ਕੋਰਟ ਚਲਾ ਗਿਆ।
ਹਾਂਜੀ।
ਹਾਈ ਕੋਰਟ ਦੇ ਵਿੱਚ ਇੱਕ ਨੋਟੀਫਿਕੇਸ਼ਨ ਗਵਰਨਮੈਂਟ ਆਫ ਇੰਡੀਆ ਦੀ ਹੈ।
ਹਾਂਜੀ।
ਹੁਣ ਚੀਫ ਸੈਕਟਰੀ ਸਾਹਿਬ ਨੇ ਐਫੀਡੇਵਿਟ ਦੇਣਾ, ਦਿੰਦੇ ਆ ਕਿ ਨਹੀਂ ਦਿੰਦੇ?
ਦਿੰਦੇ ਨੇ, ਉਹ ਤਾਂ ਫੇਰ ਨਹੀਂ ਗਏ, ਐਕਚਰ ਦਿੱਤਾ ਹੀ ਨੇ।
ਐਰਕੀ ਫੇਰ ਨਹੀਂ ਗਏ, 10 ਦਿਨ ਦਾ ਟਾਈਮ ਲੈ ਲਿਆ, ਉਹ 18 ਦਾ ਉਹ ਹੈ। ਉਹ ਇੱਥੋਂ ਇਹ ਲੱਗਦਾ ਮਾਨਯੋਗ
ਨਹੀਂ, ਉਹ ਐਫੀਡੇਵਿਟ ਕਿਵੇਂ ਦੇਣਗੇ ਸੂਦ ਸਾਹਿਬ, ਜਦ ਕਿ ਕੇਂਦਰ ਸਰਕਾਰ ਦਾ ਤਾਂ ਨੋਟੀਫਿਕੇਸ਼ਨ ਹੈ।
ਇਹ ਤਾਂ ਹੁਣ ਇਹਨਾਂ ਨੇ ਸੋਚਣਾ ਜੀ, ਚੀਫ ਸੈਕਟਰੀ ਸਾਹਿਬ ਦਾ ਪਰਵਿਊ ਹੈ, ਕਿਉਂਕਿ ਜੁਡੀਸ਼ੀਅਲ ਕੰਮ ਹੈ। ਅਸੀਂ
ਉਹਨਾਂ ਨੇ, ਕੇਂਦਰ ਸਰਕਾਰ ਨੇ ਤਾਂ 31/12/2025 ਤੱਕ ਸਾਰੀ ਵਾਰਡਬੰਦੀ ਦਾ ਪ੍ਰੋਸੈਸ ਮੁਕੰਮਲ ਕਰਨ ਲਈ ਆਰਡਰ ਕੀਤੇ ਸੀਗੇ।
ਕੀਤੇ ਸੀ। ਚੀਫ ਸੈਕਟਰੀ ਨੂੰ ਹਾਈ ਕੋਰਟ ਨੇ ਕਿਹਾ ਵੀ ਤੂੰ ਇੱਕ ਐਫੀਡੇਵਿਟ ਦੇ,
ਹਾਂ, ਵੀ ਤੁਸੀਂ ਕੇਂਦਰ ਸਰਕਾਰ ਦਾ ਹੁਕਮ ਮੰਨਣਾ।
ਜਿਹੜਾ ਸਪੈਸੀਫਿਕ ਹੁਣ ਆਰਡਰ ਹੈ, ਉਹਨੇ ਕਿਹਾ ਵਿਦਨ 10 ਡੇਜ਼ ਤੂੰ ਦੇ, ਤੇ 18 ਤਰੀਕ ਪਾਈ ਹੈ।
ਇਹਨਾਂ ਨੇ ਟਾਈਮ ਮੰਗਿਆ ਹੁਣ,
ਇਹਨਾਂ ਨੇ ਟਾਈਮ ਮੰਗਿਆ ਗਵਰਨਮੈਂਟ ਨੇ।
ਗਵਰਨਮੈਂਟ ਨੇ ਟਾਈਮ ਮੰਗਿਆ। ਠੀਕ ਹੈ, ਠੀਕ ਹੈ, ਠੀਕ ਹੈ। ਕੀ ਹੋਊਗਾ ਇਹਦੇ ਚ ਸੂਦ ਸਾਹਿਬ ਹੁਣ 18 ਤਰੀਕ?
ਚਾਂਸਸ ਦੇਖੋ, ਅਦਾਲਤਾਂ ਦਾ ਕੰਮ ਹੈ ਜੀ, ਕੀ ਐਫੀਡੇਵਿਟ ਦਿੰਦੇ ਆ, ਸਾਹਮਣੇ ਆਊ ਐਫੀਡੇਵਿਟ, ਪਤਾ ਲੱਗੂ।
ਓਕੇ,
ਲਿਮਿਟੇਸ਼ਨ ਦਾ ਪ੍ਰੋਸੈਸ ਠੀਕ ਨਹੀਂ ਸੀ, ਤਾਂ ਹੀ ਲੋਕ ਧੱਕੇ ਖਾਣ ਗਏ।
ਬਿਲਕੁਲ ਬਿਲਕੁਲ ਬਿਲਕੁਲ, ਧੱਕਾ ਸੀ ਇੱਕ ਤਰ੍ਹਾਂ ਨਾਲ।
ਧੱਕਾ ਸੀ। ਔਰ civilsociety ਨੇ ਤਾਂ ਪਹਿਲਾਂ ਹੀ ਕਹਿਤਾ ਸੀ ਇਹਨਾਂ ਨੂੰ।
ਬਿਲਕੁਲ ਬਿਲਕੁਲ।
civilsociety ਮੋਗੇ ਦੀ ਇੱਕ ਪਹਿਲੀ ਐਸੀ ਸੁਸਾਇਟੀ ਹੈ ਜਿਹਨੇ ਪਹਿਲਾਂ 1.5 ਮਹੀਨਾ ਪਹਿਲਾਂ ਕਹਿਤਾ ਸੀ ਇਹਨਾਂ ਨੂੰ ਵੀ ਇਹ ਗਲਤ ਹੈ।
ਵਾਰਡ ਬੰਦੇ ਗਲਤ ਹੈ, ਔਰ ਹੌਲੀ ਹੌਲੀ ਉਹ ਵੇਵ ਬਣ ਗਈ, ਵੇਵ ਬਣ ਗਈ ਤੇ ਲੋਕ ਉਹਨੂੰ ਲੈ ਕੇ ਕੋਰਟ ਦੇ ਵਿੱਚ ਚਲੇ ਗਏ ਔਰ ਪੂਰੇ ਪੰਜਾਬ ਦੇ ਵਿੱਚੋਂ ਗਏ।
ਉਹ ਵੇ ਬਣ ਗਈ।
ਹੋਰ ਵੀ ਸ਼ਹਿਰਾਂ ਦੇ ਵਿੱਚੋਂ ਜਿਹੜਾ ਮਿਊਨਿਸਪਲ ਕਾਰਪੋਰੇਸ਼ਨਾਂ ਦੇ ਵਾਰਡਬੰਦੀ ਦੇ ਖਿਲਾਫ ਜਿਹੜੇ ਮਤੇ ਪਏ ਤੇ ਉਹ ਮਤੇ ਸਾਰੇ ਕਲੱਬ ਕਰਕੇ ਉਹਨਾਂ ਤੇ ਫੈਸਲਾ ਜਿਹੜਾ ਇਹ ਦਿੱਤਾ ਗਿਆ।
ਦਿੱਤਾ ਗਿਆ।
ਸੋ ਸਾਹਿਬ, ਜਿਹੜੀ ਪਾਰਕ 'ਚ ਆਪਾਂ ਬੈਠੇ ਆਂ, ਇੱਥੇ ਇੱਕ ਖੂਹ ਨਿਕਲਿਆ ਦਿਖ ਰਿਹਾ।
ਇਹਦੀ ਵੀ ਮੈਂ ਤੁਹਾਨੂੰ ਥੋੜ੍ਹੀ ਜਿਹੀ ਹਿਸਟਰੀ ਦੱਸਦਾ।
ਇਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ।
ਇਹਦੀ ਵੀ ਤੁਹਾਨੂੰ ਮੈਂ ਇੱਕ ਹਿਸਟਰੀ ਦੱਸਦਾ। ਇਹਦਾ ਨਾਂ ਹੀ ਸਰਕਾਰੀ ਖੂਹ।
ਹਾਂ, ਮੈਂ ਵੀ ਸੁਣਦਾ ਰਿਹਾ ਛੋਟਾ ਹੁੰਦਾ ਜੀ।
ਇਹਦਾ ਨਾਂ ਹੀ ਪਾਰਕ ਵੱਜਦੀ ਹੈ।
ਸਰਕਾਰੀ ਖੂਹ ਵਾਲੀ ਪਾਰਕ ਵੱਜਦੀ।
ਅਸਲ ਮਾਮਲੇ 'ਚ ਬਾਲਟਨਗੰਜ ਦੇ ਮਾਮਲੇ ਤੇ ਲੂਬਾ ਸਾਹਿਬ, ਤੁਸੀਂ ਆਲਰੇਡੀ ਵੀ ਇੰਟਰਵਿਊ ਕੀਤੀਆਂ ਸੀ, ਤਿੰਨ ਪਾਰਕ, ਇਸ ਦੇ ਵਿੱਚ ਚਾਰ ਪਾਰਕ ਸੀਗੇ।
ਅੱਛਾ ਜੀ।
ਇਹ ਚਾਰ ਪਾਰਕ ਸੀਗੇ ਇਹਦੇ 'ਚ, ਜਿਹੜੇ ਤਿੰਨ ਤਾਂ ਚਲੋ ਸੇਲ ਹੋ ਗਏ, ਲੇਕਿਨ ਇਹ ਬਚ ਗਿਆ।
ਬਚਿਆ ਰਿਹਾ।
ਇਹਦੀ ਖਾਸ ਤੌਰ ਤੇ ਇਹਨੂੰ ਬਚਾਉਣ ਦਾ ਪ੍ਰਬੰਧ ਸਭ ਤੋਂ ਪਹਿਲਾਂ ਤਾਂ ਸਾਡੇ ਤਾਇਆ ਜੀ ਡਾਕਟਰ ਗੋਕਲ ਚੰਦ ਸੂਦ ਸੀਗੇ ਇੱਥੇ। ਹਾਂਜੀ। ਉਹ 1919 ਦੇ MBBS, ਪਹਿਲੇ MBBS ਸੀ, ਉਹ ਹੈਲਥ ਅਫਸਰ ਸੀਗੇ ਆਨਰੇਰੀ। ਕੋਈ ਪੈਸਾ ਨਹੀਂ ਸੀ ਲੈਂਦੇ, ਲੇਕਿਨ ਆਨਰੇਰੀ ਸੀਗੇ ਹੈਲਥ ਅਫਸਰ ਰਾਏ ਬਹਾਦਰ ਮਥੁਰਾ ਦਾਸ ਨਾਲ। ਕਿਉਂਕਿ ਪਹਿਲੇ ਫਾਊਂਡਰ ਪ੍ਰੈਜ਼ੀਡੈਂਟ ਮੋਗੇ ਮਿਊਨਿਸਪਲ ਕਮੇਟੀ ਦੇ 1919 ਤੋਂ 40 ਤੱਕ ਰਾਏ ਬਹਾਦਰ ਮਥੁਰਾ ਦਾਸ ਰਹੇ।
ਠੀਕ ਹੈ।
ਉਹਨਾਂ ਨੇ ਇਸ ਪਾਰਕ ਨੂੰ ਬਚਾ ਕੇ ਰੱਖਿਆ। ਜਦੋਂ 1979 ਦੇ ਵਿੱਚ ਅਸੀਂ ਕੌਂਸਲਰ ਆਇਆ ਮੈਂ, ਸਾਡੀ ਟਰਮ ਦੇ ਵਿੱਚ ਵੀ ਇੱਕ ਮਤਾ ਆ ਗਿਆ।
ਅੱਛਾ ਜੀ।
ਵੀ ਇਹਦੇ ਚਾਰ ਪਲਾਟ ਕੱਟ ਦਿਓ।
ਅੱਛਾ ਜੀ, ਇਹਦੇ ਪਾਰਕ ਦੇ।
ਉਹਦੇ ਨਾਲ ਮੇਰੇ ਨਾਲ ਕਸ਼ਮੀਰੀ ਲਾਲ ਅਗਰਵਾਲ ਨਾਲ ਐਡਜੋਇਨਿੰਗ ਵਾਰਡ ਦੇ ਮੈਂਬਰ ਸੀ। ਫਿਰ ਅਸੀਂ ਰਾਏ ਕੀਤੀ, ਕੁਝ ਮੈਂਬਰਾਂ ਨੇ ਸਾਡੇ ਨਾਲ, ਮੇਰੇ ਨਾਲ ਸਲਾਹ ਕਰਕੇ, ਵਿਜੇ ਸਾਥੀ, ਹੋਰ ਡਾਕਟਰ ਗਿੱਲ, ਹੋਰ ਕਈ ਲੋਕਾਂ ਨੇ, ਇਹਨੂੰ ਮੈਂ ਮਸਾਂ ਬਚਾਇਆ।
ਅੱਛਾ ਜੀ।
ਕਿ ਵੀ ਇਹ ਨਹੀਂ ਕੱਟਣ ਦੇ,
ਪਾਰਕ
ਵੀ ਇਹਨੂੰ ਪਾਰਕ ਰੱਖਣਾ। ਫਿਰ ਇੱਥੇ ਇੱਕ ਸਮੱਸਿਆ ਸੀ ਵੀ ਪਾਰਕ ਬਚਾਇਆ ਕਿਵੇਂ ਜਾਵੇ, ਵੀ ਕੱਲ੍ਹ ਨੂੰ। ਇੱਕ ਹੋਰ ਤੁਹਾਨੂੰ ਦੱਸ ਦਿੰਦਾ, ਇਹ ਜਿਹੜਾ ਖੂਹ ਸੀਗਾ, ਖੂਹ ਦੇ ਉੱਤੇ ਇੱਕ ਪਲੇਟਫਾਰਮ ਹੁੰਦਾ ਸੀ ਤੇ ਖੂਹ ਤੇ ਬਕਾਇਦਾ ਹਲਟੀ ਲੱਗੀ ਹੁੰਦੀ ਸੀ ਤੇ ਇੱਥੇ ਖੂਹ 'ਚ ਪਾਣੀ ਆਉਂਦਾ ਸੀ।
ਅੱਛਾ ਜੀ।
ਇੱਥੋਂ ਲੋਕ ਪਾਣੀ, ਇੱਥੋਂ ਮਤਲਬ
ਆਹੋ, ਇਹ ਸਰਕਾਰੀ ਖੂਹ ਹੈ ਤਾਂ ਇਹਦਾ ਮਤਲਬ ਪਾਣੀ ਤਾਂ
ਸਫਾਈ ਸੇਵਕ ਇੱਥੋਂ ਲੈ ਜਾਂਦੇ ਸੀ। ਉਹ ਵੀ ਮੈਂ ਤੁਹਾਨੂੰ ਪੁਰਾਣੀ ਥੋੜ੍ਹੀ ਜਿਹੀ ਹਿਸਟਰੀ ਇਹਦੀ ਦੱਸਦਾ। ਇਹ ਜਦੋਂ 1979 ਤੋਂ ਬਾਅਦ ਜਦੋਂ ਇਹ ਬਚਿਆ, ਫਿਰ ਉਹ 84 ਦੇ ਵਿੱਚ ਇਹ ਬੋਰ ਕਰਾਇਆ।
ਅੱਛਾ ਜੀ, ਆਹ ਵਾਟਰ ਵਰਕਸ ਦਾ।
ਵਾਟਰ ਵਰਕਸ ਦਾ। ਇਹ ਫਿਰ ਜਦੋਂ ਖਰਾਬ ਹੋ ਗਿਆ, ਫਿਰ ਜਿੱਥੇ ਹੁਣ ਆਪਾਂ ਬੈਠੇ ਆਂ ਇੱਥੇ।
ਹਾਂ, ਇਹ ਬੋਰ ਵੀ ਹੋਇਆ ਵਾ।
ਇਹ ਬੋਰ ਹੋਇਆ ਜਿੱਥੇ ਆਪਾਂ ਹੁਣ ਬੈਠੇ ਆਂ।
ਬਿਲਕੁਲ।
ਇਹ ਪਹਿਲਾਂ ਤਾਂ ਇਹ ਬਚ ਗਿਆ, ਫਿਰ ਇੱਥੇ ਬਿਜਲੀ ਦਾ ਚਲੋ ਟਰਾਂਸਫਾਰਮਰ ਲੱਗ ਗਏ, ਪਾਵਰ ਪੂਵਰ ਦਾ ਹੋ ਗਿਆ ਵੀ ਜਿਹੜੀ ਇਹ ਸਾਂਝੀ ਜਗ੍ਹਾ ਪਾਰਕ ਦੇ ਤੌਰ ਤੇ
ਵਰਤ ਲਈ ਜਾਵੇ। ਠੀਕ ਹੈ।
ਪਾਰਕ ਦੇ ਤੌਰ ਤੇ ਵਰਤੀ ਗਈ। ਇੱਥੇ ਤੁਹਾਨੂੰ ਹੋਰ ਦੱਸਦਾ ਮੈਂ, ਇੱਕ ਨਾ ਇੱਥੇ ਖੂਹ ਦੇ ਉੱਤੇ ਜਦੋਂ ਖੂਹ ਬੰਦ ਹੋ ਗਏ, ਵੀ ਖੂਹਾਂ 'ਚ ਪਾਣੀ ਘਟ ਗਿਆ, ਇੱਥੇ ਇੱਕ ਪਲੇਟਫਾਰਮ ਸੀ, ਇਹਦੇ ਉੱਤੇ ਇੱਕ ਕਮਰਾ ਬਣਿਆ ਰਿਹਾ, ਇੱਕ ਛੋਟੀ ਜਿਹੀ ਲਾਇਬ੍ਰੇਰੀ ਵੀ ਰਹੀ ਹੈ ਇੱਥੇ।
ਅੱਛਾ ਜੀ, ਖੂਹ ਦੇ ਉੱਤੇ ਹੀ?
ਖੂਹ ਦੇ ਉੱਤੇ।
ਓਕੇ।
ਖੂਹ ਦੇ ਉੱਤੇ ਇੱਕ ਕਮਰਾ ਬਣਾ ਲਿਆ।
ਪਲੇਟਫਾਰਮ ਦੇ ਉੱਪਰ।
ਪਲੇਟਫਾਰਮ ਦੇ ਉੱਪਰ ਕਮਰਾ ਗੋਲ ਬਣਾਇਆ ਸੀ, ਉੱਥੇ ਲੱਗੀ ਸੀ, ਲਾਇਬ੍ਰੇਰੀ ਹੁੰਦੀ ਸੀ। ਉਹ ਲਾਇਬ੍ਰੇਰੀ ਮੇਰਾ ਅੰਦਾਜ਼ਾ ਹੈ ਕਿ 1967 ਚ ਦੀ ਕਮੇਟੀ, 1979 ਚ ਤਾਂ ਅਸੀਂ ਆਉਂਦੇ ਆ, ਉਸ ਵੇਲੇ ਤੋਂ ਪਹਿਲਾਂ ਦੀ, 67 ਦੇ ਕੋਲ ਦੀ ਹੈ। ਬਾਊ ਸਾਦੇ ਸੂਦ ਇੱਥੇ ਪ੍ਰੈਜ਼ੀਡੈਂਟ ਰਹੇ, ਉਦੋਂ ਵੀ ਇੱਥੇ ਲਾਇਬ੍ਰੇਰੀ ਸੀ।
ਠੀਕ ਹੈ।
ਉਦੋਂ ਪਹਿਲਾਂ ਲਾਲਾ ਨੌਬਤ ਰਾਏ ਵੀ ਪ੍ਰੈਜ਼ੀਡੈਂਟ ਰਹੇ।
ਹੂੰ ਹੂੰ
ਲਾਇਬ੍ਰੇਰੀ 'ਚ ਬਹੁਤ ਅਖਬਾਰ ਆਉਂਦੇ ਸੀ ਔਰ ਸਾਡੀ ਟਰਮ 'ਚ ਆਉਂਦੇ ਰਹੇ।
ਅੱਛਾ ਜੀ।
ਇਹ ਫਿਰ ਹੌਲੀ ਹੌਲੀ ਉਹ ਲਾਇਬ੍ਰੇਰੀ ਟੁੱਟ ਗਈ, ਖਤਮ ਹੋ ਗਈ। ਤਾਂ ਚਲੋ ਇਹ ਹੋ ਗਿਆ ਤੇ ਇਹ ਸੜਕ ਬਣ ਗਈ, ਫਿਰ ਖੂਹ ਬਹਿ ਗਿਆ ਹੁਣ।
ਇਹ ਖੂਹ ਬੈਠਾ ਕਰਕੇ ਪਤਾ ਲੱਗਿਆ ਫਿਰ ਵੀ ਇੱਥੇ?
ਪਤਾ ਹੀ ਸੀ, ਸਾਰੀ ਦੁਨੀਆ ਨੂੰ ਪਤਾ ਸੀ, ਕਿਸੇ ਨੇ ਹਿਸਟਰੀ ਨੂੰ ਜਾਣਿਆ ਹੀ ਨਹੀਂ।
ਤੁਹਾਨੂੰ ਤਾਂ ਪਤਾ ਸੀ, ਉਹ ਤੁਹਾਡੀ ਉਮਰ ਦੇ ਲੋਕਾਂ ਨੂੰ ਪਤਾ ਹੋਊਗਾ।
ਪਤਾ ਹੈ, ਸਾਡੀ ਉਮਰ ਦੇ ਲੋਕਾਂ ਨੂੰ।
ਮੈਨੂੰ ਵੀ ਯਾਦ ਹੈ ਵੀ ਜਦੋਂ ਅਸੀਂ ਛੋਟੇ ਹੁੰਦੇ ਸੀ ਤੇ ਆਮ ਹੀ ਸੁਣਦੇ ਸੀ ਵੀ ਸਰਕਾਰੀ ਖੂਹ ਵਾਲੀ ਪਾਰਕ ਵੱਜਦੀ ਸੀ ਇਹ।
ਇਹਦਾ ਨਾਂ ਸਾਡੀ ਟਰਮ ਦੇ ਵਿੱਚ, ਇਸ ਪਾਰਕ ਦਾ ਨਾਂ, ਕਿਉਂਕਿ ਪ੍ਰਿੰਸੀਪਲ ਕਨ੍ਹਈਆ ਲਾਲ ਕਪੂਰ ਬੜੇ ਬੜੇ ਵੱਡੇ, ਜਿਹਨੂੰ ਕਹਿੰਦੇ ਵੀ ਬੜੇ ਬਹੁਤ ਹੀ ਕਾਬਲ ਪ੍ਰਿੰਸੀਪਲ ਹੋਏ ਆ ਹਿੰਦੁਸਤਾਨ ਨਹੀਂ ਕਿ ਖਾਸ ਤੌਰ ਤੇ ਉਹਨਾਂ ਦੀ ਡੈਥ ਤੇ ਤਾਂ ਪਾਕਿਸਤਾਨ 'ਚ ਛੁੱਟੀ ਹੋਈ।
ਅੱਛਾ ਜੀ।
ਅੰਗਰੇਜ਼ੀ ਔਰ ਉਰਦੂ ਦੇ ਤਾਂ ਉਹ ਮਾਸਟਰ ਸੀਗੇ।
ਠੀਕ ਹੈ ਜੀ।
ਉਹਨਾਂ ਦੇ ਨਾਂ ਤੇ ਸਾਡੀ ਟਰਮ 'ਚ ਇਹ ਪਾਰਕ ਰੱਖਿਆ ਗਿਆ ਇਹਦਾ ਨਾਂ।
ਕਨ੍ਹਈਆ ਲਾਲ ਕਪੂਰ ਦੇ ਨਾਂ ਤੇ। ਠੀਕ ਹੈ, ਠੀਕ ਹੈ, ਠੀਕ ਹੈ।
ਹੁਣ ਮੈਨੂੰ ਤਕੜੀ ਜਾਣਕਾਰੀ ਮਿਲੀ ਹੈ ਕਿ ਇਹਦੇ ਸੁੰਦਰਤਾ ਲਈ 31 ਲੱਖ ਰੁਪਈਆ ਰੱਖਿਆ ਇਹਨਾਂ ਨੇ।
ਅੱਛਾ, ਇਸ ਪਾਰਕ ਦੀ ਸੁੰਦਰਤਾ ਲਈ।
ਸੁੰਦਰਤਾ ਲਈ।
ਅੱਛਾ ਜੀ।
ਉਹ ਹੁਣ 31 ਲੱਖ ਰੱਖਿਆ ਤੇ ਇਹ ਪਾਰਕ, ਇਹ ਖੂਹ ਬਹਿ ਗਿਆ, ਇਹ ਨਿਕਲਿਆ ਇਹ ਖੂਹ। ਇਹ ਤੁਸੀਂ ਵੀਡੀਓ ਲਾਓਗੇ ਤਾਂ ਤੁਹਾਨੂੰ ਪਤਾ ਲੱਗ ਜੂਗਾ ਵੀ ਇਹਦੀ ਪ੍ਰਗਟ ਹੋ ਗਿਆ ਵੀ ਇਹਦੀ ਪੌਣ ਕਿੱਥੇ ਹੈ।
ਪ੍ਰਗਟ ਹੋ ਗਿਆ। ਹਾਂ, ਮੌਣ ਦਿਖਦੀ ਹੈ ਜੀ।
ਮੌਣ ਇਹਦੀ ਦਿਸਦੀ ਹੈ ਵੀ ਮੌਣ ਇਹਦੀ।
ਉਹਦੇ ਉੱਤੇ ਚਾਰ ਕੁ ਰਤੇ ਵੀ ਲਾਏ ਹੋਏ ਆ।
ਚਾਰ ਕੁ ਰਤੇ ਲਾਏ ਹੋਏ ਆ, ਵੀ ਮੌਣ ਦਿਸਦੀ ਹੈ ਉਹਦੀ, ਮੌਣ ਤੋਂ ਹੀ ਪਤਾ ਲੱਗਦਾ ਪੁਰਾਣੇ। ਜਿਹੜੇ ਪੁਰਾਣੇ ਪਿੰਡਾਂ ਦੇ ਲੋਕ ਆ, ਉਹ ਮੌਣ ਤੋਂ ਹੀ ਸਮਝਦੇ ਆ। ਕੀ ਕਹਿੰਦੇ?
ਸਹੀ ਗੱਲ ਆ।
ਅਸਲ ਤਾਂ ਖੂਹ ਮੌਣ ਤੋਂ ਹੀ ਪਤਾ ਲੱਗਦਾ ਨਾ।
ਪਤਾ ਲੱਗਦਾ।
ਆਮ ਤੌਰ ਤੇ ਮੌਣ ਦਾ ਮਾਣਾ ਹੀ ਨਹੀਂ ਪਤਾ ਲੋਕਾਂ ਨੂੰ। ਨਵੀਂ ਪੀੜ੍ਹੀ ਦੇ ਲੋਕਾਂ ਨੂੰ ਤਾਂ ਮੌਣ ਦਾ ਮਾਣਾ ਨਹੀਂ ਪਤਾ।
ਨਹੀਂ ਪਤਾ।
ਇਹ ਖੂਹ 'ਚ ਤੁਹਾਨੂੰ ਇੱਕ ਹੋਰ ਗੱਲ ਦੱਸਦਾ, ਇੱਥੇ ਨਾ ਇੰਨੀ ਵਧੀਆ ਸਫਾਈ ਹੁੰਦੀ ਸੀ, ਮੈਂ ਤੁਹਾਨੂੰ ਹੁਣ ਦੱਸਦਾ, ਜੇ ਇਹਨਾਂ ਨੇ ਬਣਾਉਣਾ ਹੈ, ਇਸੇ ਜਗ੍ਹਾ ਨੂੰ ਹਿਸਟੋਰੀਕਲ ਲੈ ਕੇ ਇਹਦੇ ਤੇ ਇੱਕ ਪਲੇਟਫਾਰਮ ਬਹੁਤ ਵਧੀਆ ਬਣਾ ਕੇ ਇੱਥੇ ਰਾਏ ਬਹਾਦਰ ਮਥੁਰਾ ਦਾਸ ਦੀ ਪ੍ਰਤਿਮਾ ਲਾਈ ਜਾਵੇ।
ਠੀਕ ਹੈ, ਉਹਨਾਂ ਦਾ ਬੁੱਤ ਲਾਇਆ ਜਾਵੇ।
civilsociety ਵੱਲੋਂ ਮੈਂ ਅਪੀਲ ਕਰਦਾ ਕਿ ਰਾਏ ਬਹਾਦਰ ਮਥੁਰਾ ਦਾਸ ਦੀ ਇੱਥੇ ਪ੍ਰਤਿਮਾ ਲਾਈ ਜਾਵੇ।
ਆਹ ਬਿਊਟੀਫਿਕੇਸ਼ਨ ਕਰਨੀ ਹੈ ਤਾਂ ਫਿਰ ਇਹ ਘੱਟੋ ਘੱਟ ਉਹਨਾਂ ਦੀ ਯਾਦ ਤਾਂ
ਯਾਦ ਬਣੇ, ਕਿਉਂਕਿ ਉਹਨਾਂ ਦਾ ਮੋਗੇ 'ਚ ਦੇਣ ਹੈ ਔਰ ਮੋਗੇ ਦੀ ਸਿਰਫ ਇੱਕ ਸਿਵਲ ਹਸਪਤਾਲ 'ਚ ਉਹਨਾਂ ਦਾ ਛੋਟੀ ਜਿਹੀ ਪ੍ਰਤਿਮਾ ਲੱਗੀ ਹੈ।
ਪ੍ਰਤਿਮਾ ਲੱਗੀ, ਹੋਰ ਕਿਤੇ?
ਲੇਕਿਨ ਮਿਊਨਿਸਪਲ ਕਮੇਟੀ 'ਚ ਕੋਈ ਪ੍ਰਤਿਮਾ ਨਹੀਂ ਹੋਣੀ।
ਡੀਐਮ ਕਾਲਜ 'ਚ ਵੀ ਨਹੀਂ ਮੈਨੂੰ ਤਾਂ ਲੱਗਦਾ।
ਨਾ, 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 ਕੋਈ ਡੀਐਮ ਕਾਲਜ ਮੈਨੇਜਿੰਗ ਕਮੇਟੀ ਨਹੀਂ, ਸਭ ਲੁਟੇਰੇ ਹੋਏ ਹੈ।
ਘੱਟੋ ਘੱਟ ਉਹਨਾਂ ਨੂੰ ਤਾਂ ਯਾਦ
ਉਹਨਾਂ ਨੂੰ ਤਾਂ ਕੋਈ ਯਾਦ ਕਰੋ, 1919 ਤੋਂ 1940 ਤੱਕ ਨੋਮੀਨੇਟਡ ਪ੍ਰੈਜ਼ੀਡੈਂਟ ਰਹੇ ਉਹ।
ਹਾਂ, ਬਿਲਕੁਲ।
ਅੱਜ ਅਗਰ ਮੋਗਾ ਜਿੰਦਾ ਹੈ ਤਾਂ ਉਹਨਾਂ ਦੀ ਦੇਣ ਹੈ।
ਯਾਨੀ ਤੁਹਾਡੀ ਡਿਮਾਂਡ ਹੈਗੀ ਆ ਕਿ ਜੇਕਰ ਇਹਦੀ ਬਿਊਟੀਫਿਕੇਸ਼ਨ ਕਰਨੀ ਹੈ ਤਾਂ ਇੱਥੇ ਰਾਏ ਬਹਾਦਰ ਮਥੁਰਾ ਦਾਸ ਜੀ ਦਾ ਬੁੱਤ ਲਾਇਆ ਜਾਵੇ।
ਲਾਵੇ ਜਾਵੇ। ਹੁਣ ਮੈਂ ਹੋਰ ਤੁਹਾਨੂੰ ਦੱਸਦਾ, ਮੈਂ ਹੋਰ ਤੁਹਾਨੂੰ ਦੱਸ ਦਿੰਦਾ, ਮੈਂ ਪੰਜ ਚਾਰ ਨਾਂ ਦੱਸਦਾ ਵੀ ਉਹਨਾਂ ਦੀਆਂ ਫੋਟੋਗ੍ਰਾਫਸ ਇਕੱਠੀਆਂ ਕਰ ਰਿਹਾ।
ਤਾਂ ਕਿ ਲੋਕਾਂ ਨੂੰ ਪਤਾ ਲੱਗੇ ਉਹਨਾਂ ਦੀ ਦੇਣ।
ਉਹਨਾਂ ਦੇ ਨਾਲ ਇੱਕ ਇੱਥੇ ਨਾਲ ਕੰਮ ਕੀਤਾ ਹੈਲਥ ਅਫਸਰ ਡਾਕਟਰ ਗੋਕੁਲ ਚੰਦ ਸੂਦ ਨੇ, ਉਹਨਾਂ ਦੀ ਫੋਟੋਗ੍ਰਾਫ ਕੱਟ ਲਈ ਜਾਵੇ।
ਠੀਕ ਹੈ ਜੀ।
ਇੱਕ ਬਾਊ ਸ਼ੰਕਰ ਦਾਸ ਇੱਥੇ ਇੰਜੀਨੀਅਰ ਹੁੰਦੇ ਸੀ, ਲਾਲਾ ਚਾਨਣ ਰਾਮ ਐਡਵੋਕੇਟ ਇੱਥੋਂ ਦੇ ਇੱਕ ਮਸ਼ਹੂਰ ਸੀ, ਉਹਨਾਂ ਦੇ ਪਿਤਾ ਜੀ ਸੀਗੇ।
ਅੱਛਾ ਜੀ।
ਇਹ ਉਹਨਾਂ ਦੀ ਦੇਣ ਹੈ।
ਠੀਕ ਹੈ।
ਇੱਕ ਇੱਥੇ 8 ਨੰਬਰ ਗਲੀ 'ਚ ਬਾਊ ਸੱਜਣ ਸਿੰਘ ਇੰਜੀਨੀਅਰ ਰਹੇ ਆ।
ਹਾਂ, ਇਹ ਵੀ ਨਾਮ ਲਏ ਆ ਤੁਸੀਂ।
ਰਾਮ ਰਖਾ ਮਲ ਸੂਦ ਇੱਕ ਸੈਂਟਰੀ ਇੰਸਪੈਕਟਰ ਰਹੇ ਆ। ਖਾਸ ਤੌਰ ਪਲਾਟ ਵੀ ਮਿਲੇ ਸੀ।
ਉਹਨਾਂ ਨੂੰ ਪਲਾਟ ਵੀ ਮਿਲਿਆ ਸੀ ਸ਼ਾਇਦ।
ਮੈਂ ਹੋਰ ਤੁਹਾਨੂੰ ਦੱਸਦਾ, ਖਾਸ ਤੌਰ ਤੇ ਮੈਂ ਜਿਹੜਾ ਨਾਂ ਲੈਣਾ ਚਾਹੁੰਦਾ, ਜਿਨ੍ਹਾਂ ਨੂੰ ਅੱਜ ਕੱਲ੍ਹ ਮੇਟ ਕਹਿ ਲੈਂਦੇ ਆ, ਲੇਕਿਨ ਉਸ ਜ਼ਮਾਨੇ 'ਚ ਜਮਾਂਦਾਰ ਕਹਿੰਦੇ ਸੀ।
ਜਮਾਂਦਾਰ ਕਹਿੰਦੇ, ਠੀਕ।
ਚਾਰ ਨਾਂ ਤਾਂ ਮੇਰੇ ਜ਼ਿਹਨ 'ਚ ਹੈ। ਉਹਦੇ 'ਚ ਇੱਕ ਸੀ ਚੌਧਰੀ ਮੱਲੜ ਰਾਮ।
ਅੱਛਾ ਜੀ।
ਉਹ ਚੌਧਰੀ ਮੱਲੜ ਰਾਮ ਕੌਣ ਹੈ? ਜਿਹੜੇ ਮਦਨ ਲਾਲ ਬੋਹਤ ਹੈ, ਇਹ ਉਹਨਾਂ ਦੇ ਪਿਤਾ ਜੀ ਹੈ।
ਅੱਛਾ, ਠੀਕ ਹੈ, ਠੀਕ ਹੈ।
ਇੱਥੇ ਇੱਕ ਪਲਟੂ ਰਾਮ ਹੁੰਦੇ ਸੀਗੇ, ਚੌਧਰੀ ਪਲਟੂ ਰਾਮ।
ਅੱਛਾ ਜੀ।
ਉਹ ਵੀ ਜਮਾਂਦਾਰ ਸੀ, ਮੇਟ ਸੀਗੇ। ਪ੍ਰਭਾਤੀ ਰਾਮ, ਚਿਰੰਜੀ ਲਾਲ, ਚੰਜੀ ਰਾਮ।
ਅੱਛਾ ਜੀ।
ਔਰ ਫਿਰ ਮੈਂ ਤੁਹਾਨੂੰ ਦੱਸਦਾ, ਇੱਕ ਮਹਿਰੇ ਬਰਾਦਰੀ ਚੋਂ ਮਾਸ਼ਕੀ ਹੁੰਦੇ ਸੀ। ਇੱਕ ਦਾ ਨਾਂ ਸੀ ਨੰਦ ਲਾਲ।
ਅੱਛਾ ਜੀ।
ਉਹਨੂੰ ਕਹਿੰਦੇ ਸੀ ਨੰਦ ਮਹਿਰਾ। ਉਹ ਇੰਨਾ ਐਕਸਪਰਟ ਸੀਗਾ, ਹੱਡੀਆਂ ਪੈਰ ਟੁੱਟੇ ਟਾਟਿਆਂ ਦੇ ਇਲਾਜ ਵੀ ਕਰਦਾ ਸੀ।
ਅੱਛਾ ਜੀ।
ਇੱਕ ਮਿੱਡੂ ਮਿੱਡੂ ਜਮਾ ਮਾਸ਼ਕੀ ਹੁੰਦਾ ਸੀਗਾ, ਰਿਖੀ ਮਾਸ਼ਕੀ ਸੀ, ਪ੍ਰੇਮ ਮਾਸ਼ਕੀ ਸੀ। ਇਹਨਾਂ ਦੀਆਂ ਫੋਟੋਗ੍ਰਾਫਸ ਇਕੱਠੀਆਂ ਕਰਕੇ ਇੱਥੇ ਇੱਕ ਸੰਗ੍ਰਹਾਲਯ ਬਣੇ ਛੋਟਾ ਜਿਹਾ।
ਬਿਲਕੁਲ ਬਣਨਾ ਚਾਹੀਦਾ ਜੀ ਇਹ।
ਇਹਨਾਂ ਨੂੰ ਯਾਦ ਕਰੋ।
ਬਿਲਕੁਲ ਬਿਲਕੁਲ ਬਿਲਕੁਲ।
ਔਰ ਮੈਨੂੰ ਤਾਂ ਹੋਰ ਇੱਕ ਜਾਣਕਾਰੀ ਹੈ, ਸਫਾਈ ਸੇਵਕ ਦਾ ਮੈਨੂੰ ਇੱਕ ਨਾਂ ਯਾਦ ਆਉਂਦਾ, ਇਹ ਤਾਂ ਜਮਾਂਦਾਰ ਸੀ। ਅਸੀਂ ਉਦੋਂ 2 ਨੰਬਰ 'ਚ ਮੈਂ ਰਹਿੰਦੇ ਸੀ, ਇੱਕ ਸਫਾਈ ਸੇਵਕ ਹੁੰਦਾ ਸੀ ਕੁੰਦਨ ਲਾਲ।
ਅੱਛਾ ਜੀ।
ਅੱਜ ਮੇਰੀ 75 ਸਾਲ ਦੀ ਉਮਰ ਹੈ, ਮੈਨੂੰ ਦੇਖੋ ਇਹਦਾ ਮਤਲਬ ਮੈਨੂੰ ਉਹ 2, 3, 4 ਸਾਲ ਦੀਆਂ ਗੱਲਾਂ ਯਾਦ ਹੈ, 70 ਸਾਲ ਪੁਰਾਣੀਆਂ।
ਬਿਲਕੁਲ।
ਕੀ ਕਹਿੰਦੇ, ਇੱਥੇ ਇੱਕ ਮਜਬੀ ਸਿੱਖਾਂ ਜੋ ਲੇਡੀ ਕੰਮ ਕਰਦੀ ਹੁੰਦੀ ਸੀ, ਸ਼ਾਮ ਕੌਰ।
ਅੱਛਾ ਜੀ, ਠੀਕ ਹੈ।
ਮਤਲਬ ਇਸ ਤਰ੍ਹਾਂ ਦੀ ਇਹ ਜਿਹੜੇ ਲੋਕਾਂ ਨੂੰ ਯਾਦ ਕਰਨਾ ਚਾਹੀਦਾ।
ਬਿਲਕੁਲ ਬਿਲਕੁਲ ਕਰਨਾ ਚਾਹੀਦਾ। ਸੋ ਸੂਦ ਸਾਹਿਬ ਨੇ ਜਾਣਕਾਰੀ ਦਿੱਤੀ ਹੈ ਕਿ ਜਿਹੜਾ ਮਿਊਨਿਸਪਲ ਕਾਰਪੋਰੇਸ਼ਨ ਐਕਟ ਦੇ ਵਿੱਚ ਇਹ ਪ੍ਰੋਵੀਜ਼ਨ ਹੈਗਾ ਹੈ ਕਿ ਜੇਕਰ ਸ਼ਹਿਰ ਦਾ ਵਿਕਾਸ ਕਰਾਉਣਾ ਚਾਹੁੰਦੇ ਆ ਵਾਕਈ ਮੌਜੂਦਾ ਮੇਅਰ ਪ੍ਰਵੀਨ ਕੁਮਾਰ ਸ਼ਰਮਾ ਜੀ ਜਾਂ ਉਹਨਾਂ ਦੀ ਸਾਰੀ ਟੀਮ ਜਿਹੜੀ ਹੈਗੀ ਆ, ਉਹ ਸ਼ਹਿਰ ਦਾ ਵਿਕਾਸ ਚਾਹੁੰਦੀ ਹੈ, ਤਾਂ ਇਹ ਪ੍ਰੋਵੀਜ਼ਨ ਜਿਹੜਾ ਵੈਸੇ ਤਾਂ ਮਿਊਨਿਸਪਲ ਕਾਰਪੋਰੇਸ਼ਨ ਐਕਟ ਦੇ ਵਿੱਚ ਪਹਿਲਾਂ ਹੀ ਹੈ, ਪਰ ਇਹਦਾ ਮਤਾ ਵੀ 2021 ਦੇ ਵਿੱਚ ਪਿਆ ਹੋਇਆ ਮਿਊਨਿਸਪਲ ਕਾਰਪੋਰੇਸ਼ਨ ਮੋਗਾ ਦੇ ਮਤਾ ਰਜਿਸਟਰ ਦੇ ਵਿੱਚ। ਔਰ ਇਹ ਗੱਲ ਬਿਲਕੁਲ ਸਪਸ਼ਟ ਹੈ ਕਿ ਜੇਕਰ ਮਿਊਨਿਸਪਲ ਕਾਰਪੋਰੇਸ਼ਨ ਮੋਗਾ ਚਾਹੇ ਤਾਂ ਆਪਣੀਆਂ ਜਿਹੜੀਆਂ ਸਬ ਕਮੇਟੀਆਂ ਬਣਨੀਆਂ, ਜਿਹਦੇ ਵਿੱਚ ਵਾਟਰ ਐਂਡ ਸੀਵਰੇਜ ਦੀ ਹੈਗੀ ਹੈ ਔਰ ਫਾਈਨਾਂਸ ਦੀ ਹੈਗੀ ਹੈ, ਫਾਈਨਾਂਸ ਦੀ ਤਾਂ ਆਲਰੇਡੀ ਬਣੀ ਹੋਈ ਹੈ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਸਬ ਕਮੇਟੀਆਂ ਡਿਵੈਲਪਮੈਂਟ ਲਈ ਬਣਦੀਆਂ, ਉਹਨਾਂ ਦੇ ਵਿੱਚ ਤਿੰਨ ਮੈਂਬਰ ਜਿਹੜੇ ਕਾਰਪੋਰੇਸ਼ਨ ਤੋਂ ਬਾਹਰਲੇ ਲਏ ਜਾ ਸਕਦੇ ਆ ਔਰ ਉਹ ਲੈ ਕੇ ਜਿਹੜਾ ਇੱਕ ਟਰਾਂਸਪੇਰੈਂਟ, ਪਾਰਦਰਸ਼ੀ ਕੰਮ ਜਿਹੜਾ ਕੀਤਾ ਜਾ ਸਕਦਾ ਹੈ। ਸੋ ਇਹਨਾਂ ਨੇ ਡੀਲਿਮਿਟੇਸ਼ਨ ਤੇ ਵੀ ਜਿਹੜਾ ਹੁਣ ਤੱਕ ਮਾਨਯੋਗ ਹਾਈ ਕੋਰਟ ਦੇ ਵਿੱਚ ਜੋ ਪ੍ਰੋਸੈਸ ਚੱਲਿਆ, ਉਹਦੇ ਬਾਰੇ ਵੀ ਜਾਣਕਾਰੀ ਦਿੱਤੀ ਹੈ। ਤੇ ਸਭ ਤੋਂ ਵੱਡੀ ਗੱਲ ਕਿ ਇਸ ਪੁਰਾਤਨ ਖੂਹ ਬਾਰੇ, ਸਰਕਾਰੀ ਖੂਹ ਬਾਰੇ ਜਿਹੜੀ ਗੱਲਬਾਤ ਉਹਨਾਂ ਨੇ ਦੱਸੀ, ਉਹ ਬੜੀ ਇੰਟਰਸਟਿੰਗ ਸੀ। ਔਰ ਇਹਨਾਂ ਨੂੰ ਤਾਂ ਉਹਨਾਂ ਦੇ ਜਮਾਂਦਾਰਾਂ ਦੇ ਨਾਮ ਵੀ ਯਾਦ ਆ ਜਿਹੜੇ ਇੱਥੇ ਸਫਾਈ ਲਈ ਜਾਂ ਸਫਾਈ ਕਰਮਚਾਰੀ ਕੰਮ ਕਰਦੇ ਰਹੇ ਆ। ਔਰ ਉਹ ਲੋਕ ਜਿਨ੍ਹਾਂ ਨੇ ਇਹ ਸਾਰਾ ਕੁਝ ਮੋਗਾ ਸ਼ਹਿਰ ਨੂੰ ਦਿੱਤਾ ਹੈ, ਜਿਨ੍ਹਾਂ ਦੀ ਇਹ ਦੇਣ ਹੈ, ਜਿਨ੍ਹਾਂ ਦੇ ਵਿੱਚ ਡੀਐਮ ਕਾਲਜ ਸੰਸਥਾਵਾਂ ਨੇ, ਜਿਨ੍ਹਾਂ ਦੇ ਵਿੱਚ 6-7 ਇੰਸਟੀਚਿਊਟ ਆ ਜਾਂਦੇ ਆ, ਔਰ ਇਹ ਪਾਰਕ ਜਾਂ ਇੱਥੋਂ ਦੇ ਰਹਿਣ ਵਾਲੇ ਲੋਕ, ਵਾਲਟਨਗੰਜ ਦੇ ਲੋਕ ਇਹਦੇ 'ਚ ਸਹਿਯੋਗ ਕਰ ਸਕਦੇ ਆ।
ਲੂੰਬਾ ਜੀ, ਇਹਦੇ 'ਚ ਇੱਕ ਮੈਂ ਥੋੜੀ ਜਿਹੀ ਐਡ ਕਰਨਾ ਚਾਹੁੰਦਾ।
ਹਾਂਜੀ।
ਇਹ ਮੂਰਤੀਆਂ ਲਵਾਈ ਜਾਂਦੇ ਆ ਰੱਬ ਦੇ ਬੰਦਿਆਂ ਦੀਆਂ, ਜਿਨ੍ਹਾਂ ਦੇ ਰੱਬ ਦੇ ਬੰਦਿਆਂ ਨੇ, ਜਿਨ੍ਹਾਂ ਨੇ ਵਾਕਿਆ ਸੇਵਾ ਕੀਤੀ ਹੈ, ਉਹਨਾਂ ਦੀਆਂ ਫੋਟੋਗ੍ਰਾਫ ਯਾਦ ਕਰੋ।
ਸੋ ਇਹਨਾਂ ਦੀ ਮੰਗ ਹੈ ਕਿ ਜਿਨ੍ਹਾਂ ਲੋਕਾਂ ਨੇ ਮੋਗਾ ਸ਼ਹਿਰ ਨੂੰ ਇਹ ਦੇਣ ਦਿੱਤੀ ਹੈ, ਉਹਨਾਂ ਦੀਆਂ ਜਿਹੜੀਆਂ ਪ੍ਰਤਿਮਾਵਾਂ ਜਾਂ ਬੁੱਤ ਜਿਹੜੇ ਇੱਥੇ ਲਾਏ ਜਾਣ ਔਰ ਇਹਨੂੰ ਇੱਕ ਯਾਦਗਾਰ ਬਣਾਈ ਜਾਵੇ।
ਸੰਗ੍ਰਹਾਲਯ ਬਣੇ, ਛੋਟਾ ਜਿਹਾ ਬਣ ਜਾਵੇ।
ਬਿਲਕੁਲ, ਬਿਲਕੁਲ।
ਉਹਨਾਂ ਦੀਆਂ, ਇਹ ਇਹਨਾਂ ਲੋਕਾਂ ਨੇ ਸਾਡੇ ਸ਼ਹਿਰ 'ਚ ਕੰਮ ਕੀਤਾ। ਔਰ ਮੈਂ ਤਾਂ ਖਾਸ ਤੌਰ ਤੇ ਮਿਊਨਿਸਪਲ ਫੈਡਰੇਸ਼ਨ ਨੂੰ ਅਪੀਲ ਕਰਦਾ ਹਾਂ।
ਅੱਛਾ ਜੀ, 31 ਲੱਖ ਰੁਪਏ ਦਾ ਬਜਟ ਹੈ ਇਹਦਾ।
ਮਿਊਨਿਸਪਲ ਫੈਡਰੇਸ਼ਨ, ਇੰਪਲਾਈਜ਼ ਫੈਡਰੇਸ਼ਨ ਨੂੰ ਅਪੀਲ ਕਰਦਾ ਹਾਂ ਕਿ ਤੁਹਾਡੇ ਜਿਹੜੀ ਅਸਲ ਮਾਮਲੇ ਵਿੱਚ ਜਿਨ੍ਹਾਂ ਨੇ, ਅੱਜ ਤਾਂ ਜ਼ਮਾਨਾ ਬਦਲ ਗਿਆ, ਉਸ ਜ਼ਮਾਨੇ ਦੇ ਵਿੱਚ ਜਿਨ੍ਹਾਂ ਨੇ ਉਸ ਗੰਦਗੀ ਨੂੰ ਚੁਕਾਇਆ, ਉਦੂੰ ਵੱਡੇ ਰੱਬ ਕੌਣ ਹੈ?
ਸਹੀ ਗੱਲ ਹੈ, ਸਹੀ ਗੱਲ ਹੈ। ਅਸਲ ਦੇ ਵਿੱਚ ਤਾਂ ਉਹ
ਅਸਲ ਤਾਂ ਸਾਡੇ ਪੂਜਣ ਵਾਲੇ ਰੱਬ ਹੀ ਉਹ ਹੈ।
ਪੂਜਣਯੋਗ ਉਹ ਹੈ।
ਔਰ ਇੱਕ ਜ਼ਮਾਨਾ ਹੁੰਦਾ ਸੀ, ਕੁੜੀਆਂ ਛੋਟੀਆਂ ਛੋਟੀਆਂ ਜਵਾਨ ਕੁੜੀਆਂ ਗੰਦ ਚੱਕਦੀਆਂ ਸੀ, ਇਹ ਫਲੱਸ਼ ਸਿਸਟਮ ਤਾਂ ਬਾਅਦ ਚ ਆਉਂਦਾ ਹੈ।
ਬਾਅਦ ਚ ਆਉਂਦਾ, ਸਹੀ ਗੱਲ ਹੈ, ਸਿਰਾਂ ਤੇ ਚੱਕਦੀਆਂ।
ਸਿਰਾਂ ਤੇ ਚੱਕਦੀਆਂ ਸੀ।
ਸਹੀ ਗੱਲ।
ਕਿ ਸਮਾਜ ਚ ਆਪਾਂ ਆਏ ਆ।
ਬਿਲਕੁਲ, ਬਿਲਕੁਲ, ਬਿਲਕੁਲ।
ਅੱਜ ਬਹੁਤ ਵੱਡੀ ਲੋੜ ਹੈ ਕਿ ਉਹਨਾਂ ਲੋਕਾਂ ਨੂੰ ਚੱਕਣਾ, ਇਹ ਜਾਤ ਪਾਤ ਦੀ ਬਰਾਦਰੀ ਚੋਂ ਨਿਕਲਣਾ।
ਉਹਨਾਂ ਨੂੰ ਵੀ ਜਾਣੀ ਦੀ ਇਹਦੇ ਤੇ ਪਹਿਰਾ ਦੇਣਾ।
ਪਹਿਰਾ ਦੇਣਾ ਚਾਹੀਦਾ ਔਰ ਉਹਨਾਂ ਬਰਾਦਰੀਆਂ ਨੂੰ ਪਹਿਰਾ ਦੇਣਾ ਚਾਹੀਦਾ ਕਿ ਆਪਣੇ ਬਜ਼ੁਰਗਾਂ ਨੂੰ, ਜੇ ਆਪਣੇ ਉਹ ਕਹਿੰਦੇ ਆ ਨਾ, ਲਿਖਿਆ ਨਾ ਵੀ ਸੰਸਕਾਰਾਂ 'ਚ ਲਿਖਿਆ ਵੀ ਪਿੱਤਰਾਂ ਨੂੰ ਯਾਦ ਕਰੋਗੇ, ਪਿੱਤਰ ਤਾਂ ਉਹੀ ਹੈ।
ਸਹੀ ਗੱਲ ਹੈ।
ਸ਼ਹਿਰ ਦੇ ਪਿੱਤਰ ਹੈ ਉਹ।
ਬਿਲਕੁਲ, ਬਿਲਕੁਲ, ਬਿਲਕੁਲ।
ਕੀ ਕਹਿੰਦੇ? ਕਿਉਂ ਜੀ?
ਬਿਲਕੁਲ ਜੀ, ਬਿਲਕੁਲ, ਬਿਲਕੁਲ ਸਹਿਮਤ ਹਾਂ ਜੀ। ਸੋ ਇੱਥੇ ਜਿਹੜੇ 31 ਲੱਖ ਰੁਪਏ ਦੀ ਲਾਗਤ ਦੇ ਨਾਲ ਇਹਦੀ ਰੈਨੋਵੇਸ਼ਨ ਹੋਣ ਜਾ ਰਹੀ ਹੈ ਪਾਰਕ ਦੀ, ਉਹਦੇ ਵਿੱਚ ਇਹਨਾਂ ਵੱਲੋਂ ਅਪੀਲ ਕੀਤੀ ਗਈ ਹੈ ਕਿ ਮੋਗਾ ਸ਼ਹਿਰ ਦੇ ਜਿਨ੍ਹਾਂ ਲੋਕਾਂ ਦਾ ਬਹੁਤ ਜ਼ਿਆਦਾ ਯੋਗਦਾਨ ਆ ਮੋਗਾ ਸ਼ਹਿਰ ਨੂੰ ਡਿਵੈਲਪ ਕਰਨ ਦੇ ਵਿੱਚ, ਉਹਨਾਂ ਦੇ ਬੁੱਤ ਜਿਹੜੇ ਇੱਥੇ ਲਾਏ ਜਾਣ ਔਰ ਉਹਨਾਂ ਸਫਾਈ ਸੇਵਕਾਂ, ਜਮਾਂਦਾਰਾਂ ਨੂੰ ਵੀ ਯਾਦ ਕੀਤਾ ਜਾਵੇ ਜਿਨ੍ਹਾਂ ਨੇ ਇੱਥੇ ਸਫਾਈ ਕੀਤੀ ਹੈ ਜਾਂ ਸਿਰਾਂ ਤੇ ਗੰਦ ਢੋਇਆ ਹੈ।
ਸੋ ਉਹਨਾਂ ਨੂੰ ਵੀ ਯਾਦ ਕਰਨਾ ਬਣਦਾ ਹੈ। ਸੋ ਬਹੁਤ ਬਹੁਤ ਧੰਨਵਾਦ ਜੀ ਸੂਦ ਸਾਹਿਬ।
ਮਿਹਰਬਾਨੀ ਜੀ।